ਇਹਦੇ ਲੱਗਿਆ ਮੁਰਾ ਦਾ।
ਠੀਕ ਹੈ।
ਇਸ ਟਾਈਮ ਇਹਦੇ ਥੱਲੇ ਛੇ ਤੋਂ ਸੱਤ ਕਿਲੋ ਦੁੱਧ ਹੋਊਗਾ ਵੀਰੇ।
ਠੀਕ ਹੈ, ਦੋਵੇਂ ਟਾਈਮ ਮਿਲਦੀ ਹੈ?
ਦੋਵੇਂ ਟਾਈਮ ਮਿਲਦੀ ਹੈ, ਠੰਡੀ।
ਠੀਕ ਹੈ।
ਕਾਹਨੂੰ ਗੱਲਾਂ ਕਰਦਾ।
ਲਓ ਬਈ, ਬਗੈਰ ਬੱਚੇ ਤੋਂ ਹੀ ਦੋਸਤੋ ਭਾਵੇਂ ਕੋਈ ਵੀਰ ਇੱਥੇ ਆ ਕੇ ਚੋ ਲਿਓ, ਬਾਈਆਂ ਦਾ ਥਾਪੀ ਤੇ ਹੀ ਮਿਲ ਪੈਂਦੀ ਹੈ ਕਰਮ ਵਾਲੀ ਦੋਸਤੋ।
ਆਏ ਬਾਈ। ਨਾਲੇ ਇੱਕ ਗੱਲ ਹੋਰ ਵੀ ਤੈਨੂੰ ਦੱਸ ਦਿੰਦਾ ਬਾਈ, ਕੋਈ ਪਾੜਾ ਪਾਉਣ ਦੀ ਲੋੜ ਨਹੀਂ।
ਹਾਂ, ਠੀਕ ਹੈ।
ਵਿਚਾਲੇ ਬੰਨ ਲਾ ਕਿੱਲੇ ਦੇ ਵਿਹੜੇ ਦੇ ਵਿਚਾਲੇ ਬੰਨ ਲਈ, ਧਾਰ ਦੇ ਤੇ ਥੱਲੇ ਬਹਿ।
ਆਈ ਵੀ ਆਪਣੇ ਕੋਲ ਕੱਲ ਹੀ ਹੈ ਬਾਈ?
ਕੱਲ ਹੀ ਆਈ ਹੈ, ਜਮਾ ਡੱਕਾ ਨਹੀਂ ਕੀਤਾ ਇਹਨੇ।
ਠੀਕ ਆ। ਲਓ ਵੀ ਬਾਈ ਕੋਲੇ ਨਾ ਕੱਲ ਹੀ ਆਈ ਆ, ਤੇ ਉਹ ਮਾਲਕਾਂ ਦੇ ਬਾਈ ਚਾਰ ਹੀ ਪਾਉਂਦੇ ਸੀ।
ਮਤਲਬ ਉਹਨਾਂ ਦਾ ਫਾਰਮ ਆ ਯਾਰ, ਤੇ ਮੱਝਾਂ ਘਰੇ ਹੁੰਦੀਆਂ ਸੀ ਤੇ ਗਾਵਾਂ ਫਾਰਮ 'ਚ ਹੁੰਦੀਆਂ, ਪਰ ਉਹਨਾਂ ਦੀ ਸੇਵਾ ਹੀ ਬਹੁਤ ਆ।
ਠੀਕ ਆ। ਠੀਕ ਆ। ਠੀਕ ਆ।
ਇਹਦੀ ਧੀ ਹੁਣ ਸੂਣ ਵਾਲੀ ਆ ਤੇ ਇੱਕ ਮਹੀਨਾ ਰਹਿੰਦਾ। ਕੱਲ ਸਾਢੇ ਤਿੰਨ ਲੱਖ ਮੰਗਿਆ ਸੀਗਾ।
ਠੀਕ ਆ। ਆਪਣੇ ਤੋਂ?
ਤੇ ਮੈਂ ਕਿਹਾ ਹਾਂ, ਆਪਣੇ ਤੋਂ, ਹਾਂ। ਤੇ ਕਹਿੰਦੇ ਦੇਵਾਂਗੇ।
ਠੀਕ ਆ।
ਇਹਦੀ ਧੀ ਤੋਂ ਹੀ ਵੱਡੀ ਹੈ।
ਠੀਕ ਆ, ਜਾਣੀ ਕਿ ਸੰਭਾਈ ਦੇ ਸਿਰ ਤੇ ਹੀ ਆ।
ਸਮਾਈ ਦੇ ਸਿਰ ਤੇ ਹਾਂ। ਐਡੀ ਮੈਂ ਤਾਂ ਹੁਣ ਤੁਸੀਂ ਤੁਸੀਂ ਦਾ ਤੁਸੀਂ ਵੀਡੀਓ ਪਾਉਣੇ ਮੱਝਾਂ ਦੀਆਂ, ਮੰਨ ਕੇ ਚਲੋ ਵੀ ਨਹੀਂ ਨਿਕਲਦੀ।
ਸਹੀ ਗੱਲ ਆ, ਸਹੀ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ ਅੱਜ ਬਾਈ ਜੱਗੂ ਕੋਲੇ ਪਹੁੰਚੇ ਹਾਂ ਦੋਸਤੋ, ਪਿੰਡ ਮਕੰਦੇ ਵਾਲੇ ਦੇ ਵਿੱਚ, ਮਹਿਤਾਬ ਡੇਅਰੀ ਫਾਰਮ ਦੇ ਵਿੱਚ। ਦੋਸਤੋ ਬਾਈ ਕੋਲੇ ਨਾ ਅੱਜ ਤਿੰਨ ਨਾਗ ਆ, ਤਿੰਨੇ ਹੀ ਦੋਸਤੋ ਜੇ ਗੱਲ ਕਰ ਲਈਏ ਟੌਪ ਦੇ ਨਗੀਨੇ ਆ। ਇੱਕ ਦੋਸਤੋ ਤੋਕੜ ਗੱਭਣ ਮੱਝ, ਮੱਝ ਵੀ ਕਾਹਦੀ ਹੈ ਦੋਸਤੋ, ਜੇ ਗੱਡੀ ਦਾ ਇੰਜਨ ਹੀ ਆ, ਵੇਖੋਗੇ ਕੋਲੇ ਆ ਕੇ ਬਹੁਤ ਵੱਡੀ ਬੁੱਢੀ ਹੈ ਦੋਸਤੋ, ਤੋਕੜ ਗੱਭਣ।
ਹਾਥੀ ਕਹਿ ਸਕਦੇ।
ਤੇ ਇੱਕ ਦੋਸਤੋ ਹੈਗੀ ਹੈ ਜਰਸੀ ਕ੍ਰਾਸ ਤੇ ਇੱਕ ਦੋਸਤੋ ਖੀਰੀ ਜਰਸੀ ਵੱਛੀ ਆ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਜੱਗੂ ਤੋਂ ਲੈ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਤੁਸੀਂ ਦੱਸੋ?
ਠੀਕ ਆ ਬਾਈ ਜੱਗੂ, ਇੱਕ ਵਾਰੀ ਨਾ ਆਪਣਾ ਨੰਬਰ ਦੱਸ ਦੀ।
ਪਚਾਨਵੇਂ ਜ਼ੀਰੋ ਬਾਰਾਂ ਜ਼ੀਰੋ ਪੰਤਾਲੀ ਸਤੱਤਰ ਜੀ।
ਠੀਕ ਆ।
ਤੇ ਪਿੰਡ ਆਪਣਾ ਮਕੰਦ ਸਿੰਘ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਆ, ਤੇ ਨੇੜੇ ਆਪਾਂ ਨੂੰ ਸਾਦਕ ਪੈਂਦਾ ਤੇ ਫਰੀਦਕੋਟ ਆਪਾਂ ਨੂੰ ਵੀਹ ਕਿਲੋਮੀਟਰ ਵਾਟਾ ਤੇ ਮੁਕਤਸਰ ਸਾਹਿਬ ਵੀ ਵੀਹ ਕਿਲੋਮੀਟਰ ਵਾਟਾ।
ਠੀਕ ਆ।
ਹਾਂਜੀ,
ਕਿੰਨੇ ਨਾਗ ਆ ਬਾਈ ਅੱਜ?
ਆਪਣੇ ਕੋਲੇ ਤਿੰਨ ਨਾਗ ਆ ਵੀਰੇ ਅੱਜ।
ਠੀਕ ਆ।
ਇੱਕ ਤਾਂ ਛੋਟੇ ਹਾਥੀ ਦਾ ਬੱਚਾ ਕਹਿੰਦੇ ਨਹੀਂ ਹੁੰਦੇ, ਲਿਆਂਦਾ ਆਪਾਂ ਤੋਕੜ ਗੱਭਣ ਮੈਂ, ਤੀਜਾ ਸੂਆ ਸੂਣੀ ਆ।
ਠੀਕ ਆ। ਠੀਕ ਆ। ਠੀਕ ਆ।
ਪਹਿਲੇ ਸੂਏ ਵੀ ਦੁੱਧ ਮਾਲਕ ਨੇ ਦੱਸਿਆ ਪੰਦਰਾਂ ਕਿਲੋ ਦਿੱਤਾ, ਦੂਜੇ ਸੂਏ ਅਠਾਰਾਂ ਕਿਲੋ ਦਿੱਤਾ, ਤੀਜੇ ਸੂਏ ਸੂਣੀ ਆ।
ਠੀਕ ਆ। ਹੁਣ ਤੀਜੇ ਸੂਏ ਸੂਣਾ। ਠੀਕ ਆ। ਦਿਨ ਕਿੰਨੇ ਲੈ ਜੂ ਬਾਈ?
ਦਿਨ ਨਹੀਂ, ਮਤਲਬ ਕਿ ਇਹ ਛੇ ਮਹੀਨੇ ਦੀ ਗੱਭਣ ਹੈ ਜੀ, ਤੋਕੜ ਗੱਭਣ ਹੈ।
ਠੀਕ ਆ। ਤੋਕੜ ਗੱਭਣ ਜਾ।
ਅੱਜ ਪੂਰੇ ਛੇ ਮਹੀਨੇ ਚੈੱਕ ਪਾਸ, ਅਗਲਾ ਚੈੱਕ ਕਰਾ ਕੇ ਜਾ ਸਕਦਾ ਆਪਦੇ ਘਰ।
ਠੀਕ ਆ। ਆਪਾਂ ਚੈੱਕ ਕਰਾ ਕੇ ਲਿਆਂਦੀ ਆ।
ਹਾਂਜੀ, ਚੈੱਕ ਕਰਾ ਕੇ ਲਿਆਂਦੀ ਹੈ।
ਠੀਕ ਆ।
ਠੀਕ ਹੈ, ਚੈੱਕ ਕਰਾ ਕੇ ਦੇਵਾਂਗੇ। ਠੀਕ ਹੈ, ਤੇ ਮਤਲਬ ਕਿ ਉਹਨਾਂ ਨੇ ਚੈੱਕ ਕਰਾਈ ਸੀ ਮਾਲਕ ਵਾਲੇ, ਆਪਾਂ ਨੇ ਇਹਨਾਂ ਘਰੇ ਚੈੱਕ ਕਰਾਈ।
ਠੀਕ ਆ। ਠੀਕ ਠੀਕ ਆ। ਠੀਕ ਆ।
ਠੀਕ ਹੈ, ਪਰ ਚੈੱਕ ਕਰਾ ਕੇ ਦੇਵਾਂਗੇ ਕਿਉਂਕਿ ਉਹਨਾਂ ਨਾਲ ਸਾਡੀ ਉਹਨਾਂ ਕੋਲੇ ਫਾਰਮ ਆ ਜਿਨ੍ਹਾਂ ਤੋਂ ਲਿਆਂਦੀ ਹੈ, ਉਹਨਾਂ ਨਾਲ ਲਿਹਾਜ਼ ਬਾਹਲੀ ਸਾਡੀ, ਆਪਾਂ ਫਿਰ ਝੂਠ ਨਹੀਂ ਬੋਲਦੇ ਡੱਕੇ ਦਾ ਵੀ।
ਆਪਾਂ ਚੈੱਕ ਕਰਾ ਦਿਆਂਗੇ। ਠੀਕ ਆ। ਠੀਕ ਹੈ। ਠੀਕ ਆ। ਤੇ ਕੋਈ ਸੀਮਨ ਦੱਸਿਆ ਬਾਈ ਉਹਨਾਂ ਨੇ ਕਿਹੜਾ ਲੱਗਿਆ?
ਸੀਮਨ ਮੁਰਾ ਦਾ ਲੱਗਿਆ ਬਈ, ਪ੍ਰੋਪਰ ਨਹੀਂ ਹੈਗਾ, ਉਹ ਫਾਰਮ 'ਚ ਹੈਗਾ, ਮੈਂ ਤੇਰੇ ਸਾਹਮਣੇ ਫੋਨ ਲਾਇਆ ਸੀਗਾ ਤੇ ਉਹਦਾ ਜਾ ਸੀਗਾ ਵੱਛੀ ਦਾ, ਵੱਛੀ ਵੀ ਉਹਨਾਂ ਤੋਂ ਆਈ ਆ ਤੇ ਵੱਛੀ ਦਾ ਉਹਨਾਂ ਨੇ ਦੱਸਤਾ, ਤੇ ਪਰ ਇਹਦੇ ਲੱਗਿਆ ਮੁਰਾ ਦਾ।
ਠੀਕ ਆ। ਠੀਕ ਆ।
ਇਸ ਟਾਈਮ ਇਹਦੇ ਥੱਲੇ ਛੇ ਤੋਂ ਸੱਤ ਕਿਲੋ ਦੁੱਧ ਹੋਊਗਾ ਵੀਰੇ।
ਠੀਕ ਆ। ਠੀਕ ਆ। ਦੋਵੇਂ ਟਾਈਮ ਮਿਲਦੀ ਆ।
ਦੋਵੇਂ ਟਾਈਮ ਮਿਲਦੀ, ਠੰਡੀ।
ਠੀਕ ਹੈ।
ਕਾਹਨੂੰ ਗੱਲਾਂ ਕਰਦਾ ਆਏ ਬਾਈ।
ਲਓ ਬਈ, ਬਗੈਰ ਬੱਚੇ ਤੋਂ ਹੀ ਦੋਸਤੋ ਭਾਵੇਂ ਕੋਈ ਵੀਰ ਇੱਥੇ ਆ ਕੇ ਚੋ ਲਿਓ, ਬਾਈਆਂ ਦਾ ਥਾਪੀ ਤੇ ਹੀ ਮਿਲ ਪੈਂਦੀ ਹੈ ਕਰਮ ਵਾਲੀ ਦੋਸਤੋ।
ਨਾਲੇ ਇੱਕ ਗੱਲ ਹੋਰ ਵੀ ਤੈਨੂੰ ਦੱਸ ਦਿੰਦਾ ਬਾਈ, ਕੋਈ ਪਾੜਾ ਪਾਉਣ ਦੀ ਲੋੜ ਨਹੀਂ।
ਹਾਂ, ਠੀਕ ਹੈ।
ਵਿਚਾਲੇ ਬੰਨ ਲਾ ਕਿੱਲੇ ਦੇ ਵਿਹੜੇ ਦੇ ਵਿਚਾਲੇ ਬੰਨ ਲਈ, ਧਾਰ ਦੇ ਤੇ ਥੱਲੇ ਬਹਿ।
ਆਈ ਵੀ ਆਪਣੇ ਕੋਲ ਕੱਲ ਹੀ ਹੈ ਬਾਈ?
ਕੱਲ ਹੀ ਆਈ ਹੈ, ਜਮਾ ਡੱਕਾ ਨਹੀਂ ਕੀਤਾ ਇਹਨੇ।
ਠੀਕ ਆ। ਲਓ ਵੀ, ਬਾਈ ਕੋਲੇ ਨਾ ਕੱਲ ਹੀ ਆਈ ਆ, ਤੇ ਉਹ ਮਾਲਕਾਂ ਦੇ ਬਾਈ ਚਾਰ ਹੀ ਪਾਉਂਦੇ ਸੀ।
ਮਤਲਬ ਉਹਨਾਂ ਦਾ ਫਾਰਮ ਆ ਯਾਰ, ਤੇ ਮੱਝਾਂ ਘਰੇ ਹੁੰਦੀਆਂ ਸੀ ਤੇ ਗਾਵਾਂ ਫਾਰਮ 'ਚ ਹੁੰਦੀਆਂ, ਪਰ ਉਹਨੇ ਸੇਵਾ ਹੀ ਬਹੁਤ ਆ।
ਠੀਕ ਆ, ਠੀਕ ਆ, ਠੀਕ ਆ,
ਇਹਦੀ ਧੀ ਹੁਣ ਸੂਣ ਵਾਲੀ ਆ ਤੇ ਇੱਕ ਮਹੀਨਾ ਰਹਿੰਦਾ। ਕੱਲ ਸਾਢੇ ਤਿੰਨ ਲੱਖ ਮੰਗਿਆ ਸੀਗਾ ਤੇ ਮੈਂ ਕਿਹਾ ਹਾਂ ਆਪਣੇ ਤੋਂ, ਹਾਂ, ਤੇ ਕਹਿੰਦੇ ਦੇਵਾਂਗੇ।
ਠੀਕ ਆ, ਆਪਣੇ ਤੋਂ। ਠੀਕ ਆ,
ਇਹਦੀ ਧੀ ਇਦੋਂ ਹੀ ਵੱਡੀ
ਠੀਕ ਆ, ਜਾਣੀ ਕਿ ਸੰਭਾਈ ਦੇ ਸਿਰ ਤੇ ਹੀ ਆ।
ਸਮਾਈ ਦੇ ਸਿਰ ਤੇ। ਹਾਂ, ਐਡੀ ਮੈਂ ਤਾਂ ਹੁਣ ਤੁਸੀਂ ਤੁਸੀਂ ਦਾ ਤੁਸੀਂ ਵੀਡੀਓ ਪਾਉਣੇ ਮੱਝਾਂ ਦੀਆਂ, ਮੰਨ ਕੇ ਚਲੋ ਵੀ ਨਹੀਂ ਨਿਕਲਦੀ ਮੈਂ ਐਡੀ
ਸਹੀ ਗੱਲ ਆ, ਸਹੀ। ਮੈਂ ਤਾਂ ਤੋਕੜ ਗੱਬਣ ਮੱਝ ਆਪਦੇ ਚੈਨਲ ਤੇ ਪਹਿਲੀ ਪਾਉਣ ਲੱਗਿਆ ਐਡੀ।
ਐਡੀ। ਠੀਕ ਹੈ, ਠੀਕ ਹੈ।
ਹੂੰ
ਪਰ ਉਹਦਾ ਵੀ ਪੈਸ ਪੁੜੇ ਦੀ ਵੀ ਕਹਿ ਸਕਦੇ ਆ, ਪਰ ਮੁਰਾ ਦੇ ਬਰੀਡ ਆ, ਉਹਨਾਂ ਨੇ ਹਰਿਆਣੇ ਚੋਂ ਮੱਝਾਂ ਲਿਆਂਦੀਆਂ ਸੀਗੀਆਂ ਇਹ।
ਹੂੰ ਹੂੰ ਠੀਕ ਆ।
ਤੇ
ਲਓ ਵੀ, ਵਜਨ ਵੇਖੋਗੇ ਨਾ, ਬਹੁਤ ਵਜਨ ਵਾਲੀ
ਫਿਰ ਤੁਸੀਂ ਇੱਕ ਗੱਲ ਹੋਰ ਦੱਸ ਦੇਣਾ ਬਈ, ਸੱਜਣਾ ਦਾ ਲੇਵਾ ਤੋਕੜ ਨੂੰ ਲੱਗਾ, ਕੱਢ ਦੇਣਾ ਪਿੱਠ ਬਾਹਰ ਬਾਲੀ ਜਾਲੀ ਆ, ਬਾਲੀ ਜਾਲੀ ਉਹਦਾ ਤਾਂ।
ਛੱਡ ਕੇ ਖੜ ਗਈ। ਐਚ ਐਫ ਗਾਂ, ਐਚ ਐਫ ਗਾਂ ਵਰਗੀ ਆ। ਹੂੰ ਲਓ ਬਈ, ਪੂਰੀ ਵੱਡੀ ਵੱਡੀ ਆ। ਛੇ ਮਹੀਨਿਆਂ ਦੀ ਚੈੱਕ ਪਾਸ ਆ, ਤੁਸੀਂ ਆਪਦੀ ਕਰਵਾ ਸਕਦੇ ਆ। ਤੇ ਸੱਤ ਕਿਲੋ ਦੁੱਧ ਦੋਵੇਂ ਟਾਈਮਾਂ ਦਾ ਬਾਈਆਂ ਦਾ ਹੈਗਾ, ਤੇ ਬੱਚਾ ਹੈ ਨਹੀਂ ਹਨਾ ਬਾਈ ਇਹਦਾ?
ਹਾਂ, ਬੱਚਾ ਹੈ ਨਹੀਂ ਜੀ।
ਠੀਕ ਆ। ਲੈ ਵੀ ਖੋਲ ਕੇ ਤੋੜ ਕੇ ਵਿਖਾਈਏ।
ਤੇ ਤੋੜ ਕੇ ਦਿਖਾ ਦੇ ਹਰਮਨ।
ਲਓ ਵੀ, ਪੈਠ ਪੂੜੇ ਦੀ ਨਿਗਾਹ ਮਾਰੋ। ਐ ਸੰਭਾਈ ਤਾਂ ਦੋਸਤੋ ਬਾਈ ਦੀ ਸਹੀ ਗੱਲ।
ਸੰਭਾਈ ਵੀ ਜਿਵੇਂ ਕੱਦ ਆ ਮੈਂ ਦਾ ਵਜਨ ਮੇਰੇ ਹਿਸਾਬ ਚ ਕਹਿਣਾ ਨਹੀਂ ਚਾਹੀਦਾ, ਲੱਪੂ ਜੇ ਸਾਲੀ ਰੱਖਦੀ ਹੈ।
ਹੂੰ ਹੂੰ ਸਹੀ ਗੱਲ ਆ।
ਕਰਮਾਂ ਵਾਲੀ ਨੂੰ ਆਪਾਂ ਕਹਿਣਾ ਤਾਂ ਕਾਹਨੂੰ ਆ ਹਨਾ, ਦੁੱਧ ਵਾਲੀ ਮੈਂ ਆ, ਐਡੀ ਮੈਂ ਘਰ ਘਰ ਫਿਰ ਥੋੜੀ ਪੈਦਾ ਹੁੰਦੀ ਹੈ, ਪਰ ਦੋ ਨੰਬਰ 'ਚ ਵੇਚਣੀ ਹੋਵੇ ਤਾਂ ਲੱਖ ਤੋਂ ਬਾਹਰ ਵੇਚੇ ਮੈਂ।
ਹਾਂ, ਸਹੀ ਗੱਲ ਆ, ਸਹੀ ਗੱਲ ਆ ਬਈ। ਲਓ ਵੀ, ਜਦੋਂ ਤਿਆਰ ਹੋ ਗਈ ਨਾ, ਤੁਹਾਨੂੰ ਆਪ ਹੀ ਦੱਸੂਗੀ ਤੁਹਾਡੇ ਘਰੇ ਖੜੀ, ਕਿਉਂਕਿ ਹਜੇ ਤਾਂ ਛੇ ਮਹੀਨਿਆਂ ਦੀ ਗੱਭਣ ਆ ਦੋਸਤੋ, ਗਾਂ ਚਾਰ ਮਹੀਨੇ ਜੇ।
ਦੂਜੇ ਸੂਏ ਵੇਚਦੇ ਸੀ ਸੁਖਰਾਜ ਵੀਰੇ ਇਹ, ਤੇ ਦੋ ਲੱਖ ਤੀਹ ਹਜ਼ਾਰ ਰੁਪਏ ਲਾਇਆ ਸੀਗਾ ਇਹਨਾਂ ਨੂੰ, ਤੇ ਕਹਿੰਦੇ ਗੱਲ ਹੀ ਨਹੀਂ ਸੁਣੀ ਮੈਨੂੰ, ਕਹਿੰਦੇ ਨਹੀਂ ਵੀਰੇ ਹੈ ਨਹੀਂ ਇਰਾਦਾ।
ਠੀਕ ਆ, ਠੀਕ ਆ, ਠੀਕ ਆ।
ਠੀਕ ਆ। ਤੇ
ਲੈ ਵੀ ਹਰਮਨ, ਇੱਕ ਗੇੜਾ ਹੋਰ ਕਢਾ ਦੀ ਭਾਵਾਂ ਦੀ, ਰੂਹ ਖੁਸ਼ ਹੁੰਦੀ ਆ ਜਦੋਂ ਇਹੋ ਜਿਹਾ ਦੋਸਤੋ ਪਸ਼ੂ ਕੋਈ ਮੱਥੇ ਲੱਗਦਾ। ਕਰਮਾਂ ਵਾਲੀ ਦੋਸਤੋ, ਵਜਨ ਨੂੰ ਵੇਖੀਏ, ਥੱਲੋਂ ਵੇਖੀਏ, ਬਹੁਤ ਸਾਫ ਸੁਥਰੀ ਪਿਓਰ ਮੋਹਰਾ ਕੈਟਾਗਰੀ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਪੈਰਾਂ ਦੇ ਵਿੱਚ ਥੋੜਾ ਜਿਹਾ ਗੱਲ ਕਰੀਏ ਰੋਸ਼ਾ ਪੰਜਾ ਹੈਗਾ, ਤੇ ਸਿੰਗ ਸੁੰਗ ਵੇਖ ਸਕਦੇ ਆ, ਬਿਲਕੁਲ ਕੁੰਡਾ ਸਿੰਗ ਆ ਦੋਸਤੋ। ਪੂਛ 'ਚ ਵੀ ਜੇ ਗੱਲ ਕਰ ਲਈ ਕੋਈ ਵੀ ਵਾਲ ਚਿੱਟਾ ਹੈ ਨਹੀਂ।
ਇੱਕ ਗੱਲ ਹੋਰ ਵੀ ਹੈਗੀ ਆ ਵੀਰੇ, ਮੰਨ ਕੇ ਚਲੋ ਕਈ ਬੰਦੇ ਤੋਕੜ ਗੱਭਣਾ ਲੈ ਕੇ ਸੰਭਾਲ ਕੇ ਵੇਚਦੇ ਆ, ਮੈਂ ਕਹਿੰਦਾ ਵੀ ਫੁੱਲ ਵੀ ਮੰਦਾ ਹੋਵੇ ਫੁੱਲ ਵੀ ਤੇ ਦੋ ਲੱਖ ਦੇ ਘਰਾਂ ਨੂੰ ਮੈਂ ਵਿਕੂਗੀ, ਦੋ ਲੱਖ ਦੇ ਘਰਾਂ ਨੂੰ।
ਹੂੰ ਹੂੰ ਸਹੀ ਗੱਲ, ਠੀਕ,
ਇੱਕ ਅੱਸੀ ਸੱਤਰ ਪਝੱਤਰ ਇੱਕ ਅੱਸੀ ਤਾਂ ਪੈਂਤੀ ਸੱਟੇ ਲਾਊ ਏਦਾਂ ਐਡੀ ਮੈਂ।
ਸਹੀ ਗੱਲ ਆ ਬਈ। ਬਾਕੀ ਜਦੋਂ ਉਹਦੇ ਕੋਲੋਂ ਕਰਮਾਂ
ਹਾਂ, ਬਾਕੀ ਗੱਲ ਬਾਜ਼ਾਰ ਦੀ, ਜੇ ਬਾਜ਼ਾਰ ਹੋਵੇ ਤਾਂ ਸਵਾ ਦੋ ਦੀ ਢਾਈ ਦੀ ਮੈਂ, ਸਵਾ ਦੋ ਦੀ ਢਾਈ ਦੀ ਮੈਂ ਵਿਕੂਗੀ।
ਐਡੀ ਮੈਂ ਥਿਆਉਂਦੀ ਨਹੀਂ ਬਈ।
ਜਗਾੜ ਬਹੁਤ ਰੱਖਦੀ ਵੀਰੇ, ਤੁਹਾਨੂੰ ਪਤਾ ਨਾ ਲੇਵਾ ਹੁਣ ਜਿਹੜੀ ਤੋਕੜ ਲੇਵਾ ਪਿੱਛੇ ਨੂੰ, ਹੁਣ ਮੰਨ ਕੇ ਚਲੋ ਚਾਰ ਉਂਗਲਾਂ ਪਿੱਛੇ ਨੂੰ ਕਰੀ ਖੜੀ ਹੈ ਲੇਵਾ, ਤੇ ਸੱਜਰ ਕਿੰਨਾ ਲਾਊਗੀ।
ਹੂੰ ਹੂੰ ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ। ਹੁਣ ਤਾਂ ਤੋਕੜ ਹੀ ਆ, ਤੇ ਉਸ ਢੰਗ ਨਾਲ ਦੀ ਜੱਜਮੈਂਟ ਕਰਿਓ।
ਹਾਂ,
ਬਾਕੀ ਠੰਡੀ ਸੀਲ ਦੀ ਗੱਲ ਕਰੀਏ ਯਾਰ, ਠੰਡੀ ਸੀਲ ਬਹੁਤ ਆ ਦੋਸਤੋ, ਵੇਖ ਸਕਦੇ
ਠੰਡੀ ਸੀਲ ਤਾਂ ਤੈਨੂੰ ਫੇਰ ਮੈਂ ਚੈੱਕ ਕਰਾ ਦੇਣਾ ਇੱਕ ਵਾਰੀ।
ਦੇਖ ਸਕਦੇ ਆ।
ਬਿਲਕੁਲ ਦੋਸਤੋ ਠੰਡੀ ਸੀਲ ਆ, ਧਾਰ ਤੇ ਹੀ ਪਸ਼ੂ ਦੋਸਤੋ ਖੜ ਜਾਂਦੇ ਆ, ਵੇਖ ਸਕਦੇ ਆ ਚੰਗੀ ਸੰਭਾਈ ਹੋਵੇ ਤਾਂ, ਕਿਉਂਕਿ ਦੁੱਧ ਵਾਲੀ ਮੱਝ ਆ ਦੋਸਤੋ, ਛੇ ਮਹੀਨੇ ਦੀ ਗੱਭਣ ਆ, ਨਹੀਂ ਤਾਂ ਥੱਲੇ ਨਹੀਂ ਮੱਝ ਬਹਿਣ ਦਿੰਦੀ।
ਕੁਛ ਪੱਠੇ ਨਹੀਂ ਪਾਏ ਮੂਹਰੇ।
ਬਈ ਜੱਗੂ ਲੈਣ ਦੇਣ ਜੇ ਰੇਟ ਦੱਸਦੀ, ਮੱਝ ਹੈਗੀ ਹੈ ਚੰਗੀ, ਇਹ ਨਾ ਹੋਵੇ ਕਿਤੇ ਰੇਟ ਨੂੰ ਬੰਦੇ ਭਜਾ ਦੇ।
ਨਹੀਂ ਨਹੀਂ, ਰੇਟ ਇਹਦਾ ਮੁਫਤ ਵਾਲਾ ਹੀ ਕਹਿ ਸਕਦੇ ਆ। ਇੰਨਾ ਕੁ ਰੇਟ ਤਾਂ ਜਾਇਜ਼ ਵੀ ਬਣੂਗਾ ਜਿੰਨਾ ਕਿ ਮੈਂ ਮੰਗਣਾ, ਠੀਕ ਆ?
ਠੀਕ ਆ।
ਕਿਉਂਕਿ ਅੱਜ ਦਾ ਜਿਹੜਾ ਬਾਜ਼ਾਰ ਸੀ ਮੱਝਾਂ ਦਾ, ਟੋਕਰਾ ਕੱਪੜਾ ਵੇਖਦੇ ਰਹੇ ਆ, ਲੋਕੀ ਲੱਖ ਲੱਖ ਰੁਪਇਆ ਮੰਗਦੇ ਰਹੇ ਆਮ ਹੀ।
ਹਾਂ ਹੂੰ ਸਹੀ ਗੱਲ ਆ, ਸਹੀ
ਆਪਾਂ ਇੱਕ ਵੀਹ ਦੀ ਮੈਂ ਦੇ ਦਾਂਗੇ ਯਾਰ, ਜੇ ਕੋਈ ਬੰਦਾ ਸੰਭਾਈ ਵਾਲਾ ਹੋਊਗਾ।
ਸਹੀ ਗੱਲ। ਲਓ ਬਈ ਬਾਈ ਇਹਦਾ ਇੱਕ ਵੀਹ ਦੀ ਮੈਂ ਦੇ ਦਿਆਂਗੇ, ਬਾਕੀ ਮਾਨਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਊਗਾ, ਐਡੀ ਗੱਲ ਨਹੀਂ, ਬਾਈ ਨੇ ਮਾਨਤਾਨ ਨਹੀਂ ਕਰਨਾ, ਮਾਨਤਾਨ ਜ਼ਰੂਰ ਕਰ ਦੂਗਾ।
ਬਾ ਬਾ ਬਾਕੀ ਬਚਕਾਟ ਆਪਾਂ ਕਰ, ਬਚਕਾਟ ਵਾਲਾ ਬੰਦਾ ਮੈਨੂੰ ਫੋਨ ਹੀ ਨਾ ਕਰੇ ਬਸ, ਠੀਕ ਆ?
ਠੀਕ ਆ
ਜੇ ਕੋਈ ਪੈਸੇ ਦੇਊਗਾ ਤਾਂ ਠੀਕ ਹੈ, ਨਹੀਂ ਘਰੇ ਰੱਖ ਲਾਂਗੇ, ਕੋਈ ਇਸ਼ੂ ਨਹੀਂ ਹੈਗਾ।
ਬਾਈ, ਤੁਸੀਂ ਤਾਂ ਧਾਰ ਧੂਰ ਕੱਢੀ ਆ, ਧਾਰਾਂ ਨੂੰ ਓਕੇ ਆ।
ਓਕੇ ਵੀਰੇ,
ਠੀਕ ਆ। ਲਓ ਬਈ ਇੱਕ ਵੀਹ ਬਾਈ ਨੇ ਰੇਟ ਰੱਖਿਆ, ਤੋਕੜ ਗੱਭਣਾ ਦੋਸਤੋ ਬਹੁਤ ਵਿਰਲੀ ਥਿਆਉਂਦੀ ਹੈ ਐਡੀ ਮੈਂ, ਤੇ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਚੋ ਕੇ ਤੁਸੀਂ ਦੋ ਟਾਈਮ ਲਓ ਜੀ।
ਹਾਂ, ਕੋਈ ਇਸ਼ੂ ਨਹੀਂ ਹੈਗਾ।
ਤੇ ਇਸ ਤੋਂ ਅੱਗੇ ਬਾਈ ਦੋ ਨੰਬਰ ਜਰਸੀ ਕ੍ਰੋਸ ਦੀ ਗੱਲ ਕਰ ਲਈਏ।
ਇਹ ਬੈੜ ਵੀਰੇ ਦੂਜੇ ਸੂਏ ਸੂਣ ਲੱਗੀ ਹੈ।
ਦੂਜਾ ਸੂਆ ਸੂਣ ਲੱਗੀ ਹੈ। ਠੀਕ ਆ,
ਇਹਦੇ ਦਸ ਤੋਂ ਬਾਰਾਂ ਦਿਨ ਵੱਛੀ ਦੇ ਪਏ ਆ, ਪਿੰਡੋਂ ਹੀ ਲਈ ਆ ਵੱਛੀ ਕੱਲ ਇਹ।
ਠੀਕ ਠੀਕ ਆ ਬਾਈ,
ਤੇ ਪਹਿਲੇ ਸੂਏ ਮਾਲਕ ਨੇ ਦੱਸਿਆ ਸੀ ਪੰਦਰਾਂ ਸੋਲਾਂ ਕਿਲੋ ਦੁੱਧ ਦਿੱਤਾ ਇਹਨੇ, ਤੇ ਦੂਜੇ ਸੂਏ ਵੱਛੀ ਨੇ ਸੋਣਾ ਦੁੱਧ ਸਤਾਰਾਂ ਅਠਾਰਾਂ ਕਿਲੋ, ਸੇਵਾ ਕਰੋਗੇ ਤਾਂ ਆਰਾਮ ਨਾਲ ਦਿਓਗੇ।
ਠੀਕ ਆ ਬਾਈ, ਠੀਕ ਆ। ਬਾਕੀ ਗਰਮੀ ਵੀ ਘੱਟ ਮਨਾਊਗੀ, ਕ੍ਰੋਸ ਅੰਗ ਦੇ ਵਿੱਚ ਆ, ਕੱਦ ਕਾਠ ਵੀ ਸੋਹਣਾ ਕਰਮ ਵਾਲੀ ਦਾ।
ਗਰਮੀ ਤਾਂ ਜਮੇ ਨਹੀਂ ਬਣਾਉਂਦੀ, ਹਾਂ, ਕਰੋਸ ਅੰਗ ਦੇ ਵਿੱਚ। ਬਾਕੀ ਜਵਾਨੀ ਜਵਾਨੀ ਬਹੁਤ ਆ, ਕੱਦ ਕਾਠ ਸੋਹਣਾ ਲੱਗਦਾ ਅੱਗੇ, ਚਮਕ ਦਮਕ ਬਹੁਤ ਆ, ਥਾਂ ਦੇ ਦੀ ਵਧੀਆ।
ਹੂੰ ਤੇ ਬਾਈ ਕੋਈ ਸੀਮਨ ਦਾ ਪਤਾ ਹੋਵੇ ਤੇ ਕਿਹੜਾ ਸੀਮਨ ਦਾ ਨਹੀਂ ਪਤਾ ਹੈ।
ਨਹੀਂ, ਮੈਂ ਝੂਠ ਨਹੀਂ, ਝੂਠ ਬੋਲਣਾ ਹੀ ਨਹੀਂ ਆਪਣੀ ਜ਼ਿੰਦਗੀ ਦੇ ਵਿੱਚ।
ਠੀਕ ਆ,
ਐਵੇਂ ਮੈਂ ਤੈਨੂੰ ਕਹਿ ਵੀ ਫਲਾਣਾ ਲੱਗਾ ਇਹਦੇ, ਠੀਕ ਹੈ, ਸਵਾਦ ਵਾਲੀ ਗੱਲ ਨਹੀਂ ਆਉਂਦੀ ਵੀ।
ਸਹੀ ਗੱਲ ਆ, ਸਹੀ ਸਹੀ ਗੱਲ।
ਜੇ ਅਗਲਾ ਹੁਣ ਮੰਨ ਕੇ ਚੱਲ ਮੱਝ ਦਾ ਆਪਾਂ ਨੂੰ ਮੁਰ੍ਹਾ ਦਾ ਦੱਸਿਆ, ਵੱਛੀ ਵੀ ਉਹਨਾਂ ਤੋਂ ਆਈ, ਵੱਛੀ ਦਾ ਸਾਰਾ ਰਿਕਾਰਡ ਪਤਾ ਆਪਾਂ ਨੂੰ, ਠੀਕ ਹੈ?
ਹਾਂ ਠੀਕ ਹੈ,
ਇਹਦਾ ਨਹੀਂ ਪਤਾ ਵੀ ਨਹੀਂ ਤੈਨੂੰ ਕਹਿ ਸਕਦੇ।
ਸਹੀ ਗੱਲ।
ਹਾਂ, ਪਰ ਹਾਂ ਲੱਗਿਆ ਚੰਗਾ ਹੀ ਹੋਊਗਾ, ਕਿਉਂਕਿ ਸਾਡੇ ਡਾਕਟਰ ਟੀਕੇ ਹੀ ਭਰਾਉਂਦੇ ਤਕਰੀਬਨ ਲੋਕ, ਹਨਾ, ਤੇ ਡਾਕਟਰ ਚੰਗੇ ਹੀ ਆ ਜਿਹੜੇ ਆਉਂਦੇ ਮੁੰਡੇ, ਸਾਰੇ ਚੰਗੇ ਆ, ਮਤਲਬ ਵਧੀਆ ਟੀਕੇ ਲੱਗਿਆ ਹੋਊਗਾ।
ਲਓ ਵੀ ਬਾਈ ਕਹਿੰਦਾ ਜਿਹੜੀ ਚੀਜ਼ ਹੋਈ ਆਪਾਂ ਉਹੀ ਦੱਸ ਦੇ। ਠੀਕ ਠੀਕ ਹੈ, ਠੀਕ ਹੈ।
ਬਾਕੀ ਕਰਮਾਂ ਦੀਆਂ ਗੱਲਾਂ ਹੁੰਦੀਆਂ।
ਬਾਈ ਕਹਿੰਦਾ ਲੱਗਿਆ ਹੋ ਸਕਦਾ ਵੀ ਚੰਗਾ ਹੋਵੇ, ਪਰ ਇਹ ਨਹੀਂ ਪ੍ਰੋਪਰ ਰਿਕਾਰਡ ਦਾ ਨਹੀਂ ਪਤਾ ਵੀ ਕਿਹੜਾ ਸੀਮਨ ਲੱਗਿਆ ਹੋਊ, ਕਿਉਂਕਿ ਪਿੰਡ ਦੇ ਵਿੱਚੋਂ ਹੀ ਆਈ ਆ। ਬਾਈ ਕਹਿੰਦਾ ਦਸ ਤੋਂ ਬਾਰਾਂ ਦਿਨਾਂ ਦੀ ਕੱਚੀ ਆ। ਤੇ ਹਵਾਨੇ ਦੀ ਗੱਲ ਕਰ ਲਈਏ ਨਾ ਦੋਸਤੋ, ਹਵਾਨਾ ਕਰਮ ਵਾਲੀ ਸੋਹਣਾ ਬਣਾਉਂਦੀ ਆਉਂਦੀ ਆ, ਵੇਖ ਸਕਦੇ ਆ ਢਿੱਲਾ ਪਿਆ ਹਵਾਨਾ ਹਜੇ, ਦੇਖ ਸਕਦੇ ਆ ਵਾਲ ਵੂਲ ਵੇਖੋ ਹਵਾਨੇ ਦੇ ਵਿੱਚ। ਤੇ ਕੱਦ ਵਿਕਾਠ ਵੀ ਦੋਸਤੋ ਕਰਮ ਵਾਲੀ ਦਾ ਸੋਹਣਾ, ਦੁੱਧ ਵੀ ਸੋਹਣਾ ਪਿਆ ਜੂ, ਕਿਉਂਕਿ ਗਰਮੀ ਦੇ ਵਿੱਚ ਦੋਸਤੋ ਗਰਮੀ ਵੀ ਇਹਨੇ ਘੱਟ ਬਣਾਉਣੀ, ਕ੍ਰੋਸ ਅੰਗ ਦੇ ਵਿੱਚ ਆ,
ਮੇਨ ਚੀਜ਼ ਵੀ ਨਾ ਕਦੇ ਬੁੱਢੀ ਹੋਣ ਵਾਲੀ ਗੱਲ,
ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ,
ਖੁੱਲੇ ਹੱਡਾਂ ਪੈਰਾਂ।
ਦੇਖ ਸਕਦੇ ਆ ਚੰਗਾ ਫੇਸ ਆ।
ਉਹ ਵੀ ਬੰਦਿਆਂ ਨੇ, ਬੰਦੇ ਕਹਿੰਦੇ ਵੇਚਣੀ ਨਹੀਂ ਸੀਗੀ ਗਾਂ, ਜਲੰਧਰ ਪੈਲੀ ਲੈ ਲਈ ਉਹਨਾਂ ਨੇ ਇੱਥੋਂ ਵੇਚ ਕੇ, ਤੇ ਉਹ ਕਹਿੰਦੇ ਫਿਰ ਅਸੀਂ ਉੱਥੇ ਰੱਖਣੇ ਨਹੀਂ ਪਸ਼ੂ, ਇੱਕੋ ਹੀ ਗਾਂ ਸੀ ਉਹਨਾਂ ਘਰੇ।
ਠੀਕ ਹੈ, ਠੀਕ ਹੈ, ਪਸ਼ੂਆਂ ਦਾ ਉਲਟਾ ਪੁਲਟੀ।
ਹਾਂ,
ਠੀਕ ਹੈ। ਲਓ ਵੀ ਦੂਜਾ ਸੂਆ ਬਿਲਕੁਲ ਸਾਫ ਸੁਥਰੀ ਵਹਿੜ ਆ, ਤੇ ਕਰਮ ਵਾਲੀ ਨੇ ਦੋਸਤੋ ਥਣ ਵੀ ਸੋਹਣਾ ਬਣਾ ਜਾਣਾ, ਕਿਉਂਕਿ ਹਜੇ ਕੱਚੀ ਆ, ਹਵਾਨੇ 'ਚ ਢਿੱਲ ਕਾਫੀ ਪਈ ਆ। ਲੈ ਚੱਲ ਬਾਈ ਕੋਈ ਨਹੀਂ ਹਰਮਨ।
ਕੋਈ ਛੋਟੇ ਕੱਦ ਕਾਠ ਦੇ ਵਿੱਚ ਨਹੀਂ, ਰਾਜੀ ਪਲੀ ਵੀ ਚੰਗੀ ਆ, ਸੰਭਾਈ ਸੰਭੂਈ ਵੀਰ ਦੀ ਚੰਗੀ ਸੀਗੀ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਹਜੇ ਕੱਚੀ ਆ ਦੋਸਤੋ, ਬਾਰਾਂ ਤੇਰਾਂ ਦਿਨਾਂ ਦੀ। ਹਵਾਨਾ ਬਣਾਉਣਾ ਸ਼ੁਰੂ ਹੀ ਕੀਤਾ, ਉਸ ਢੰਗ ਨਾਲ ਦੀ ਜੱਜਮੈਂਟ ਕਰੋ, ਇਹ ਹਵਾਨਾ ਇਹਨੇ ਸੋਹਣਾ ਬਣਾ ਜਾਣਾ। ਬਈ ਜੱਗੂ, ਇਹਦਾ ਰੇਟ ਕੀ ਕਰ ਦਿਆਂਗੇ?
ਇਹਦਾ ਰੇਟ ਵੀ ਮੁਫਤ ਵਾਲਾ ਹੀ ਆ ਅੱਜ ਦਾ ਭਾਅ ਜਿਹੜਾ।
ਠੀਕ ਆ,
ਇਹਦਾ ਮੁੱਲ ਸੱਠ ਹਜ਼ਾਰ ਰੁਪਏ ਕਰਦੇ ਆ, ਮਾਨਤਾਨ ਫੁੱਲ ਕਰਦੇ ਆ
ਠੀਕ ਆ, ਸੱਠ ਹਜ਼ਾਰ ਮੁੱਲ, ਮਾਨਤਾਨ ਫੁੱਲ ਕਰ ਦਿਆਂਗੇ।
ਜੀ।
ਠੀਕ ਆ, ਤੇ ਇਸ ਤੋਂ ਅੱਗੇ ਵੀ ਤਿੰਨ ਨੰਬਰ ਜਰਸੀ ਦੀ ਵੈੜ ਦੀ ਗੱਲ ਕਰ ਲਈਏ, ਨਗੀਨਾ ਹੀ ਹੈ, ਤੇ ਇਹਦੀ ਜਾਣਕਾਰੀ ਦੇਈ, ਕਿੰਨੀ ਉਮਰ ਹੋ ਗਈ?
ਇਹਦੀ ਸਾਢੇ ਨੌ ਮਹੀਨੇ, ਨੌ ਮਹੀਨੇ ਉਮਰ ਆ ਵੀਰੇ, ਸਾਢੇ ਨੌ ਮਹੀਨੇ ਉਮਰ ਆ ਇਹਦੀ, ਠੀਕ ਹੈ।
ਸਾਢੇ ਨੌ ਮਹੀਨੇ ਉਮਰ ਆ। ਠੀਕ ਆ,
ਉਹਦਾ ਪਰਲੇ ਪਾਸੇ ਗਾਂ ਖੜੀ, ਉਹਦੇ ਨਾਲ ਕੱਦ ਵਾਹਵਾ, ਆਮ ਜਰਸੀਆਂ ਨਾਲੋਂ ਵਧੀਆ ਕੱਦ ਕਰੂਗੀ ਜਿਵੇਂ ਉਮਰ ਆ, ਠੀਕ ਹੈ।
ਸਹੀ ਗੱਲ ਆ, ਜਿਹੜੇ ਹਿਸਾਬ ਨਾਲ ਸਾਢੇ ਨੌ ਮਹੀਨੇ ਦੀ ਉਮਰ ਆ ਤੇ ਕੱਦ ਕਾਠ ਵੇਖ ਸਕਦੇ ਆ, ਜਰਸੀ ਦੇ ਬਰੋਬਰ ਖੜੀ, ਉਹ ਐਚ ਐਫ ਦੇ ਬਰੋਬਰ ਖੜੀ ਆ।
ਸੋਹਣਾ। ਹਾਂ ਹਾਂ, ਮਤਲਬ ਕਿ ਵੇਲਬੁਲ ਬਹੁਤ ਆ।
ਹੈ ਉਹ ਵੀ ਮੀਡੀਅਮ ਕੱਦ ਦੇ ਵਿੱਚ, ਇਹ ਨਹੀਂ ਕਹਿ ਸਕਦੇ ਵੀ ਉਹ ਉੱਚੀ ਆ। ਤੇ ਬਈ ਜੱਗੂ, ਇਹਦਾ ਕੋਈ ਸੀਮਨ ਰਿਕਾਰਡ ਦਾ ਪਤਾ ਹੋਇਆ, ਆਪ ਕਿਹੜੇ ਦੀ ਆ ਜਾਂ ਅੱਗੇ?
ਇਹ ਇਹ ਬਈ ਫਾਰਮ ਚੋਂ ਵੱਛੀ ਲਈ ਆਪਣੇ ਸੱਜਣਾ ਮੇਲੀਆਂ ਤੋਂ, ਜਿਨ੍ਹਾਂ ਤੋਂ ਮੱਝ ਲਈ ਆ ਉਹਨਾਂ ਤੋਂ ਹੀ ਇਹ ਲਈ ਆ।
ਠੀਕ ਠੀਕ ਆ, ਜੋਰਾਵਰ ਦੀ।
ਜੋਰਾਵਰ ਦੀ ਆਪ ਆ ਜੀ ਇਹ, ਤੇ ਯੂ ਐਲ ਯੂ ਐਲ ਬੀ ਪਤਾ ਨਹੀਂ ਯੂ ਐਲ ਡੀ ਪਤਾ ਨਹੀਂ ਕਿਹੜਾ ਇਦਾਂ ਦਾ ਦੱਸਿਆ ਸੀ ਉਹਨੇ ਸੀਮਨ ਜਿਹੜਾ ਉਹਦੇ ਲੱਗਿਆ, ਮੈਂ ਭੁੱਲ ਗਿਆ ਗੱਲਾਂ ਗੱਲਾਂ 'ਚ।
ਠੀਕ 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 ਆ, ਚੱਲ ਕੋਈ ਨਹੀਂ, ਉਹ ਪ੍ਰੋਪਰ ਫੋਨ ਤੇ ਦੱਸ ਦਿਓ ਜਿਹੜਾ ਵੀਰ।
ਹਾਂ, ਫੋਨ ਤੇ ਦੱਸਦਾ ਯੂ ਐਲ ਆਈ ਡੀ ਪਤਾ ਨਹੀਂ ਸ਼ਾਇਦ ਇਹੋ ਜਿਹਾ ਕੁਝ ਦੱਸਿਆ ਸੀ।
ਠੀਕ ਆ, ਲੱਗੇ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੀਮਨ?
ਇਹਨੂੰ ਅੱਜ ਸਤਾਰਾਂ ਅਠਾਰਾਂ ਦਿਨ ਹੋ ਗਏ ਬਈ।
ਸਤਾਰਾਂ ਅਠਾਰਾਂ ਦਿਨ ਹੋ ਗਏ।
ਹਾਂ, ਤੁਸੀਂ ਇਹ
ਠੀਕ ਆ, ਲਓ ਵੀ ਕੱਦ ਕਾਠ ਦੀ ਗੱਲ ਕਰੀਏ ਨਾ, ਕੱਦ ਕਾਠ ਇਹਨੇ ਸੋਹਣਾ ਕਰ ਜਾਣਾ, ਕਿਉਂਕਿ ਸਾਢੇ ਨੌ ਮਹੀਨੇ ਉਮਰ ਦੱਸਿਆ ਬਾਈ ਨੇ।
ਤੁਸੀਂ ਲੇਵਾ ਦੇਖੋ ਵੱਛੀ ਦਾ, ਗੱਦੀ ਕਿੰਨੀ ਸੋਹਣੀ ਹੈ ਵੱਛੀ।
ਵੇਲ ਵੇਲ ਵੂਲ ਚੰਗੀ ਹੈ। ਝੋਲੀ ਵੇਖੋਗੇ ਨਾ ਦੋਸਤੋ, ਵੇਖ ਸਕਦੇ ਆ ਜਿਵੇਂ ਢਾਈਆਂ ਤਿੰਨਾਂ ਮਹੀਨਿਆਂ ਦੀ ਗੱਭਣ ਹੁੰਦੀ ਨਾ, ਐ ਝੋਲੀ ਕੱਢੀ ਬੈਠੀ ਹੈ, ਦੇਖ ਸਕਦੇ ਆ। ਬਾਕੀ ਥਣ ਵੀ ਦੋਸਤੋ ਕਰਮ ਵਾਲੀ ਨੇ ਸੋਹਣਾ ਬਣਾ ਜਾਣਾ, ਕਿਉਂਕਿ ਹਜੇ
ਤੇ ਮਾਂ ਦਾ ਰਿਕਾਰਡ ਬਹੁਤ ਚੰਗਾ ਸੀ, ਬੱਤੀ ਤੇਤੀ ਕਿਲੋ ਪਲੋਨ ਨੇ ਦੁੱਧ ਦਿੱਤਾ ਸੀਗਾ।
ਠੀਕ ਆ, ਬੱਤੀ ਤੇਤੀ ਲੀਟਰ।
ਹਾਂ, ਪਲੋਨ ਦੇ ਬਸ ਉਹਦਾ ਕੀ, ਬਸ ਵਾਹਵਾ ਜਾਨਵਰ ਕੱਢੇ ਉਹਨਾਂ ਨੇ ਫਾਰਮ ਚੋਂ।
ਠੀਕ ਆ, ਕਿਉਂਕਿ
ਅਸੀਂ ਕੱਲ ਚੌਲ ਕਰਦਾ ਕਿਹਾ ਸਾਨੂੰ ਵੱਛੀ ਦਿਓ, ਉਹ ਕਹਿੰਦਾ ਨਹੀਂ ਅਸੀਂ ਕਿ ਲੈ ਕੇ ਜਾਣੀ।
ਠੀਕ ਠੀਕ ਆ। ਬਾਕੀ ਸੰਭਾਈ ਤੁਹਾਨੂੰ ਦੋਸਤੋ ਇਨ ਇਹਦੇ ਵੱਛੀ ਦੇ ਵਿੱਚ ਵੀ ਝਲਕ ਮਾਰਦੀ ਆ, ਕਿਉਂਕਿ ਰਾਜੀ ਪਲੀ ਵੱਛੀ ਵੀ ਚੰਗੀ ਹੈ, ਕਿਉਂਕਿ ਮੱਝ ਵਾਲੇ ਘਰੋਂ ਹੀ ਉਸੇ ਘਰੋਂ ਇਹ ਆਈ ਆ। ਸਾਢੇ ਨੌ ਮਹੀਨੇ ਉਮਰ ਆ ਤੇ ਫੇਸ ਵੇਖੋਗੇ ਨਾ, ਫੇਸ ਵੀ ਦੋਸਤੋ ਬਹੁਤ ਪਿਆਰਾ, ਬਿਲਕੁਲ ਨਿੱਕਾ ਜਿਹਾ ਕੰਨ ਆ, ਦੇਖ ਸਕਦੇ ਆ। ਬਈ ਮੂੰਹ ਦੇ ਥੱਲੇ ਨਾ।
ਲੋਕ ਵੱਜ ਗਿਆ ਸੀ ਇਹਦੇ ਇੱਥੇ ਬਈ ਨਾ ਥੋੜਾ ਜਿਹਾ, ਜਿੱਦਾਂ ਖੁੱਲੀ ਰਹੀ ਆ ਤੇ ਉਹ ਪਛੋਂ ਤੁਰੇ ਫਿਰਦੇ ਤੇ ਲੋਕ ਵੱਜ ਗਏ ਸੀ ਇੱਥੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ।
ਠੀਕ ਆ, ਹੁਣ ਜ਼ਖਮ ਸਹੀ ਆ ਤੇ ਓਕੇ ਆ ਬਈ, ਕੋਈ ਏਦਾਂ ਘਬਰਾਉਣ ਵਾਲੀ ਗੱਲ ਨਹੀਂ।
ਜ਼ਖਮ ਤਾਂ ਹੈ ਨਹੀਂ ਗਾ, ਜਾਣੀ ਕਿ ਉਹ ਗੰਢ ਹੀ ਬਣ ਗਈ।
ਹਾਂ ਹਾਂ, ਗੰਢ ਨਹੀਂ, ਗੰਢ ਵੀ ਤਕਰੀਬਨ ਅੱਗੇ ਨਾਲ ਫਰਕ ਪੈ ਗਿਆ।
ਠੀਕ ਆ,
ਆਪਾਂ ਨਾ ਜਾਂਦੇ ਰਹਿੰਦੇ ਨਾ।
ਠੀਕ ਆ।
ਹਾਂ,
ਲਓ ਬਾਈਆਂ ਦਾ ਨਾ ਫਾਰਮ ਦੇ ਵਿੱਚ ਨਾ ਲੋਕ ਵੱਜ ਗਿਆ ਸੀ ਮੂੰਹ ਦੇ ਥੱਲੇ, ਉਰਲੇ ਪਾਸੇ ਤੁਹਾਨੂੰ ਦੀਂਦਾ ਹੀ ਹੋਊਗਾ, ਕਿਉਂਕਿ ਜਿਹੜੀ ਚੀਜ਼ ਹੋਈ ਦੋਸਤੋ ਤੁਹਾਨੂੰ ਵਿਖਾ ਦੇਣੀ ਆ, ਬਾਕੀ ਪਸੰਦ ਆਉਣੀ ਨਾ ਆਉਣੀ ਉਹ ਤੁਹਾਡੀ ਮਰਜ਼ੀ।
ਪਰ ਪੀੜ ਪੂੜ ਨਹੀਂ ਲਾਉਂਦੀ ਹੁਣ ਵੀਰੇ।
ਠੀਕ ਆ, ਤੇ ਬਾਕੀ ਦੋਸਤੋ ਮਦਰ ਰਿਕਾਰਡ ਵੀ ਚੰਗਾ ਸੀਗਾ ਤੇ ਗਾਂ ਦੋਸਤੋ ਆਪ ਵੀ ਚੰਗੇ ਸੀਮਨ ਦੀ ਆ।
ਹਾਂ, ਥੋੜਾ ਲੋਕ ਵੱਜ ਗਏ ਸੀ।
ਬਾਈਆਂ ਦਾ ਸੋਲਾਂ ਸਤਾਰਾਂ ਦਿਨ ਹੋ ਗਏ ਸੀਮਨ ਲੱਗੇ ਨੂੰ, ਸੀਮਨ ਵੀ ਚੰਗਾ ਲੱਗਿਆ ਅੱਗੇ।
ਤੇ ਤੋਰ ਕੇ ਤਾਂ ਨਹੀਂ ਵਿਖਾਉਣੀ ਪਈ ਇਹ ਫਿਰ।
ਦਿਖਾ ਦਿੰਦੇ ਤੋਰ ਕੇ, ਹਰਮਨ ਦਿਖਾ ਦੇ ਮਾੜਾ।
ਇਹ ਨਾ ਬਾਈਆਂ ਦਾ ਥੋੜਾ ਜਿਹਾ ਨਾ ਜੇ ਕੀਤਾ ਇਹਨੇ ਖਰਾਬ ਕੀਤਾ, ਖੁੱਲੀ ਰਹੀ ਆ, ਫਿਰ ਤਾਂ ਹੋ ਸਕਦਾ ਤੁਹਾਨੂੰ ਨਾ ਹੀ।
ਖੁੱਲੀ ਰਹੀ ਕਰਕੇ ਥੋੜੇ ਨਹੀਂ, ਖਰਾਬ ਨਹੀਂ ਕਰਦੀ ਗੀ, ਤੁਰਨਾ ਨਹੀਂ ਆਉਂਦਾ ਇਹਨੂੰ ਰੱਸੀ ਤੇ।
ਠੀਕ ਆ, ਬਾਈਆਂ ਦਾ ਰੱਸੀ ਤੇ ਤੁਰਦੀ ਥੋੜੀ ਔਖੀ ਆ, ਕਿਉਂਕਿ ਖੁੱਲੇ ਪਸ਼ੂ ਨੂੰ ਥੋੜਾ ਜਿਹਾ ਔਖਾ ਹੋ ਹੀ ਜਾਂਦਾ।
ਬਾਕੀ ਬਈ ਵੈਕਸੀਨ ਵੁਕਸੀਨ ਸਾਰੀ ਹੋਈ ਵੀ ਆ ਵੱਛੀ ਦੀ,
ਠੀਕ ਆ, ਵੈਸੇ ਕਰਮਾਂ ਵਾਲੀ ਤੋਰੀ ਪਈ ਸਹੀ।
ਹੋਈ ਪਈ ਆ ਨਾ।
ਹਰਮਨ ਨੂੰ ਮਾਨ ਸੀਗਾ ਵੀ ਇਹਨੇ ਨਹੀਂ ਤੁਰਨਾਗਾ। ਹਰਮਨ ਅਸੀਂ ਆਪਾਂ ਇਹ ਐਂ ਵਿਖਾ ਦਿਆਂਗੇ। ਬਾਕੀ ਦੋਸਤੋ ਵੇਖ ਸਕਦੇ ਆ, ਝੋਲੀ ਵੀ ਥੱਲੋਂ ਦੋਸਤੋ ਕਰਮ ਵਾਲੀ ਨੇ ਬਹੁਤ ਸੋਹਣੀ ਬਣਾ ਰੱਖੀ ਆ।
ਚਾਰ ਥਾਣਾ, ਕੋਈ ਕੋਰਸ ਨਹੀਂ ਹੈਗੀ
ਲੈ ਚੱਲ ਬਾਈ, ਕੋਈ ਨਹੀਂ।
ਨਾ। ਫੀਡ ਫੂਡ ਕਰਕੇ, ਮਤਲਬ ਕੁਛ ਫੀਡ ਕਰਕੇ ਵੀ ਹੋ ਜਾਂਦਾ, ਕੁਛ ਬਰੀਡ ਬੜੀ ਚੰਗੀ ਆ, ਐਂਕ ਲਿੰਕ ਇੰਕਰ ਉਂਕਰ ਪੈਣ ਲੱਗ ਜਾਂਦੇ ਪਸ਼ੂ ਪਿੱਛਾ।
ਬਾਕੀ ਰੰਗ ਦੀ ਗੱਲ ਕਰ ਲਈਏ, ਰੰਗ ਵੀ ਬਹੁਤ ਪਿਆਰਾ ਰੰਗ ਆ ਜੋ ਤਿਆਰ ਹੋਈ ਨਾ ਕਰਮ ਵਾਲੀ। ਇੱਕ ਨਾ ਬਾਈ ਜੱਗੂ, ਆਪਾਂ ਜਰਸੀ ਦੀ ਵੀਡੀਓ ਕਵਰ ਕੀਤੀ ਸੀ, ਜਮਾਂ ਸੇਮ ਜਿਹਾ ਹੀ ਰੰਗ ਆ ਉਹ, ਬਹੁਤ ਵੀਡੀਓ ਚੱਲੀ ਸੀ ਹਨਾ।
ਸੇਮ ਆ, ਹਾਂ ਜਮਾ। ਹਾਂ, ਬੜੇ ਫੋਨ ਹਾਲੇ ਤੱਕ ਫੋਨ ਆਈ ਜਾਂਦੇ ਉਹਦੇ।
ਹਾਂ ਠੀਕ ਆ, ਉਹਦੇ ਵਰਗਾ ਹੀ ਰੰਗ ਆ, ਬਹੁਤ ਪਿਆਰਾ ਰੰਗ ਆ। ਤੇ ਬਾਈ ਇਹਦਾ ਲੈਣ ਦੇਣ ਜਾਈ ਇਹਦਾ ਦੱਸ ਦੇ।
ਲੈਣ ਦੇਣ ਇਹਦਾ ਚਾਲੀ ਹਜ਼ਾਰ ਰੁਪਏ ਲਵਾਂਗੇ ਆਪਾਂ, ਵੇਚਾਂਗੇ ਚਾਲੀ ਦੀ, ਮੰਨ ਕੇ ਚੱਲ ਬਈ ਕੋਈ, ਕਿਉਂਕਿ ਆਪ ਆਪ ਨੂੰ ਨਹੀਂ ਘੱਟ ਦਿੱਤੀ ਬਈ ਅਗਲੇ ਨੇ, ਕਿਉਂਕਿ ਚੀਜ਼ ਬੱਚਾ ਚੰਗਾ ਕਰ।
ਚਾਲੀ ਹਜ਼ਾਰ ਰੁਪਈਆ। ਠੀਕ ਆ। ਅੱਛਾ
ਅਸੀਂ ਸਾਨੂੰ ਵੀ ਐਂ ਸੀ ਜੇ ਵਿਕ ਗਈ ਵੇਚਦਾ।
ਠੀਕ, ਕੋਈ ਆਏ ਗਏ ਦਾ ਮਾੜਾ ਮੋਟਾ ਮਾਨ ਤਾਨ ਕਰ ਦਿਓ ਜੀ।
ਸਾਡਾ ਇਰਾਦਾ ਇਹ ਆ ਜੇ ਵਿਕ ਗਈ ਵੇਚ ਦਾਂਗੇ, ਨਹੀਂ ਕੋਈ ਸਾਡਾ ਸੱਜਣ ਬੇਲੀ ਹੈ, ਰਾਤ ਉਹਦੇ ਨਾਲ ਗੱਲ ਹੋਈ ਸੀ, ਉਹਦੇ ਕਰਕੇ ਸਪੈਸ਼ਲ ਇਹ ਲਈ ਸੀ, ਉਹ ਮੰਗੀ ਵੀ ਜਾਂਦਾ।
ਹਾਂ ਠੀਕ ਹੈ, ਠੀਕ ਠੀਕ ਠੀਕ।
ਠੀਕ ਆ, ਤੇ
ਲਓ ਬਈ, ਬਾਈਆਂ ਦਾ ਚਾਲੀ ਹਜ਼ਾਰ ਰੁਪਈਏ ਇਹਦਾ ਰੇਟ ਆ। ਮੌਕੇ ਤੇ ਦੋਸਤੋ ਕੋਈ ਗੱਲ ਨਹੀਂ, ਆਉਂਗੇ ਤਾਂ ਤੁਹਾਡਾ ਮਾਨ ਤਾਨ ਜ਼ਰੂਰ ਕਰ ਦ।
ਮਾਨਤਾਨ ਇਹਦੇ ਚ ਹੋਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਆਪ ਵੱਧ ਲਈ ਹੋਈ ਹੈ ਵੱਛੀ।
ਹਾਂ ਹਾਂ ਅੱਛਾ
ਸੱਜਣ ਬੇਲੀ ਆਪਣਾ ਡੱਬ ਵਾਲੀ ਦਾ ਮੁੰਡਾ, ਉਹਨੂੰ ਦੇਣੀ ਹੈ ਇਹ ਵੱਛੀ, ਠੀਕ ਆ, ਉਹਦੇ ਕਰਕੇ ਹੀ ਲਈ ਸੀ ਜ਼ਿਆਦਾ।
ਠੀਕ ਹੈ, ਠੀਕ ਠੀਕ ਹੈ,
ਜੇ ਉਹਦਾ ਨਾਮ ਮਤਲਬ ਉਹਨੇ ਫੋਨ ਨਹੀਂ ਚੱਕਿਆ ਹੁਣ, ਚੱਲ ਮੈਂ ਕਿਹਾ ਵੀਡੀਓ ਪਾ ਦਿੰਦੇ ਆ ਹਨਾ।
ਠੀਕ ਹੈ। ਲਓ ਬਈ,
ਤੇ ਪਰ ਆਪ ਨੂੰ ਵੀ ਨਹੀਂ ਘੱਟ ਮਿਲੀ ਵੱਛੀ ਆਪਾਂ ਨੂੰ।
ਲਓ ਬਈ, ਤਿੰਨ ਨਗ ਸੀ ਬਾਈ ਜੱਗੂ ਕੋਲੇ ਨਾ, ਅੱਜ ਤਿੰਨਾਂ ਦੀ ਪ੍ਰੋਪਰ ਡਿਟੇਲ ਤੁਹਾਨੂੰ ਲੈਤੀ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਤਾਂ ਪਿੰਡ ਬਾਈ ਦਾ ਹੈਗਾ ਮਕੰਦੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇੱਥੇ ਆ ਕੇ ਦੋਸਤੋ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ, ਕਿਉਂਕਿ ਮੱਝ ਦੀ ਗੱਲ ਕਰ ਲਈਏ ਦੋਸਤੋ, ਮੱਝ ਤੋਕੜ ਗੱਭਣਾ, ਤੁਸੀਂ ਆਪਦਾ ਡਾਕਟਰ ਲਿਆ ਕੇ ਇੱਥੇ ਚੈੱਕ ਪਾਸ ਕਰਵਾ ਸਕਦੇ ਆ।
ਠੀਕ।
ਤੇ ਚਵਾਈ ਤੁਸੀਂ ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਉਹ ਤੁਹਾਡਾ ਫਰਜ਼ ਆ ਦੋਸਤੋ, ਤੁਸੀਂ ਪੈਸੇ ਲਾਉਣੇ ਆ। ਕੋਈ ਵੀ ਨਗ ਪਸੰਦ ਹੋਵੇ ਤਾਂ ਬਾਈ ਜੱਗੂ ਦਾ ਦੋਸਤੋ ਨੰਬਰ ਸਕਰੀਨ।
ਜੇ ਫੋਨ ਤੇ ਵੀ ਕਿਸੇ ਨੇ ਮੰਗਾਉਣੀ ਆ, ਮੈਂ ਆਈ ਨਹੀਂ ਹੈਗਾ ਵੀ ਧੋਖੇ ਧੜੀ ਵਾਲੀ ਗੱਲ ਹੋਊਗੀ।
ਠੀਕ ਆ, ਠੀਕ ਆ, ਫੁੱਲ ਗਾਰੰਟੀ ਹੋਊਗੀ ਆਪਣੀ।
ਆਪਾਂ ਤੈਨੂੰ ਪਤਾ ਤੈਨੂੰ ਪਤਾ ਵੀ ਤੇਰੇ ਚੈਨਲ ਤੇ ਆਪਾਂ ਵੱਡੇ ਬਈ ਬਾਹਲੀ ਨਹੀਂ, ਦੋ ਢਾਈ ਸੌ ਗਾਂ ਵੇਚਤੀ ਹੋਣੀ, ਕਿਉਂਕਿ ਸਭ ਤੋਂ ਪਹਿਲਾਂ ਮੈਂ ਹੀ ਪਾਉਣ ਲੱਗਾ ਸੀ ਤੁਹਾਡੇ ਚੈਨਲ ਤੇ ਹਨਾ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਤੇ ਆਪਾਂ ਨੂੰ ਹਜੇ ਤੱਕ ਕਿਸੇ ਬੰਦੇ ਨੇ ਟੈਂਪੂ ਘਰੇ ਗਿਆ ਹਾਥੀ ਗਾਵਾਂ ਲਾਉਣ ਜਾਂ ਪਿਕਅਪ ਗਈ ਆ, ਕਿਸੇ ਨੇ ਮੋੜੀਆਂ ਨਹੀਂ ਵੀ, ਐ ਨਹੀਂ ਕਿਹਾ ਵੀ ਨਹੀਂ।
ਠੀਕ ਆ, ਸਹੀ ਗੱਲ ਆ। ਕੋਈ ਲਾਂਭਾ ਤਕਰੀਬਨ ਦੋਸਤੋ ਬਹੁਤ ਸਮਾਂ ਹੋ ਗਿਆ ਬਾਈ ਨਾਲ ਜੁੜਿਆ ਨੂੰ, ਤਕਰੀਬਨ ਆਇਆ ਵੀ ਨਹੀਂ ਦੋਸਤੋ। ਤੇ ਬਾਕੀ ਦੋਸਤੋ ਪਸੰਦ ਆਪਣੋ ਆਪਣੀ ਹੁੰਦੀ ਹੈ, ਕੋਈ ਪਸ਼ੂ ਕਿਹੋ ਜਿਹਾ ਲੈਣਾ ਪਸੰਦ ਕਰਦਾ, ਕੋਈ ਕਿਹੋ ਜਿਹਾ ਲੈਣਾ ਪਸੰਦ ਕਰਦਾ। ਤੇ ਬਾਈ ਜੱਗੂ ਦਾ ਨਾ ਨੰਬਰ ਸਕਰੀਨ ਤੇ ਚੱਲ ਰਿਹਾ, ਤੇ ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਭਰਾ ਨੇ ਨਾ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।